ਕਹਿੰਦੇ ਸਵੇਰ ਦਾ ਸਮਾਂ ਸੀ, ਬੱਸ ਸਟੈਂਡ 'ਚ ਰੌਲਾ ਪੈ ਗਿਆ, ਕਹਿੰਦੇ ਵੀ ਮੈਂਟਲ ਆ ਗਿਆ, ਸਵੇਰੇ ਸਵੇਰੇ ਡੰਡ ਲਾਈ ਜਾਂਦਾ ਹੈ। ਗਿਣਤੀ ਦੇ ਪੰਜ ਹਜ਼ਾਰ ਡੰਡ ਲਾਈ ਜਾਂਦਾ। ਵੀਡੀਓ ਨਾਲ ਨਾਲ ਚੱਲੀ ਜਾਂਦੀ ਹੈ। ਦੋਸਤੋ, ਪਹਿਲਾਂ ਤਾਂ ਦੱਸ ਦਿੰਨੇ ਵੀ ਇਹਨੇ ਖੁੱਲਾ ਚੈਲੰਜ ਰੱਖਿਆ ਹੋਇਆ ਹੈ। ਪਹਿਲਾਂ ਤਾਂ ਐਂ ਸੀ ਵੀ ਇਹ ਪਾਗਲ ਹੈ, ਕੋਈ ਮੈਂਟਲ ਹੈ, ਪਰ ਜਦੋਂ ਗੱਲਬਾਤ ਕੀਤੀ ਫਿਰ ਪਤਾ ਲੱਗਿਆ ਵੀ ਇਹਨੇ ਤਾਂ ਖੁੱਲਾ ਚੈਲੰਜ ਰੱਖ ਰੱਖਿਆ। ਕਹਿੰਦਾ ਪੂਰੇ ਇੰਡੀਆ 'ਚ ਕੋਈ ਆ ਜੇ ਮੁਕਾਬਲੇ ਦਾ ਤੇ ਪੰਜ ਹਜ਼ਾਰ ਡੰਡ ਲਾ ਕੇ ਦਿਖਾ ਦੇ। ਤੇ ਉੱਤੋਂ ਇਹ ਅਪੀਲ ਕਰ ਰਿਹਾ ਮੋਦੀ ਨੂੰ, ਕਹਿੰਦਾ ਵੀ ਚੀਤੇ ਨਾਲ ਲੜਨਾ, ਐਡੀ ਜੁਰਤ ਰੱਖਦਾ ਇਹ ਨੌਜਵਾਨ। ਇਹਦਾ ਨਾਂ ਰਕੇਸ਼ ਆ, ਫਤਿਹਾਬਾਦ ਤੋਂ ਆਇਆ ਸੀ ਤੇ ਉੱਪਰ ਨੰਬਰ ਵੀ ਸ਼ੇਅਰ ਕਰਤਾ। ਦੋਸਤੋ, ਤੁਸੀਂ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਤੇ ਜੇ ਕੋਈ ਇਹਦੇ ਮੁਕਾਬਲੇ ਦਾ ਉਹ ਵੀ ਜ਼ਰੂਰ ਦੱਸਿਓ। ਤੇ ਇਹਨੇ ਜਿਹੜੀ ਗੱਲਾਂ ਕਹੀਆਂ ਸੁਣ ਕੇ ਨਾ ਹੈਰਾਨ ਹੋਵੋਗੇ। ਤੇ ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ ਵੀ ਡੰਡ ਤਾਂ ਐ ਲਾਉਂਦਾ ਹੈ, ਜਦੋਂ ਇੱਕ ਵਾਰੀ ਡੰਡ ਲਾਉਣ ਲੱਗ ਜਾਂਦਾ ਪੰਜ ਹਜ਼ਾਰ ਡੰਡ ਦੋ ਘੰਟਿਆਂ 'ਚ ਲਾ ਦਿੰਦਾ ਤੇ ਦੋ ਘੰਟੇ ਡੰਡ ਹੀ ਲਾਈ ਜਾਂਦਾ। ਕਹਿੰਦਾ ਥੱਕਦਾ ਨਹੀਂ, ਹਾਰਦਾ ਨਹੀਂ। ਤੇ ਇਹ ਦੂਸਰੇ ਪਾਸੇ ਨੌਜਵਾਨਾਂ ਨੂੰ ਜਾਗਰੂਕ ਵੀ ਕਰ ਰਿਹਾ, ਕਹਿੰਦਾ ਨਸ਼ਿਆਂ ਨੂੰ ਤਿਆਗ ਦਿਓ, ਨਸ਼ੇ ਤਿਆਗ ਕੇ ਨਵੀਂ ਜ਼ਿੰਦਗੀ ਸ਼ੁਰੂ ਕਰ ਲਓ, ਪੰਜਾਬ ਨੂੰ ਫਿਰ ਤੋਂ ਸੋਨੇ ਦੀ ਚਿੜੀ ਬਣਾ ਸਕਦੇ ਹਾਂ। ਤੇ ਦੋਸਤੋ, ਕਿਹੜੇ ਕਿਹੜੇ ਇਸ ਗੱਲ ਦੇ ਨਾਲ ਸਹਿਮਤ ਨੇ ਕਿ ਪੰਜਾਬ ਨੂੰ ਫਿਰ ਤੋਂ ਸੋ- ਸੋਨੇ ਦੀ ਚਿੜੀ ਬਣਾਉਣ ਦੇ ਲਈ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ, ਆਪਾਂ ਨੂੰ ਨਸ਼ਿਆਂ ਨੂੰ ਤਿਆਗਣਾ ਪੈਣਾ ਹੈ? ਤੇ ਸਭ ਤੋਂ ਵੱਧ ਪਹਿਲਾਂ ਤਾਂ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆ ਬਾਈ ਵਾਸਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤੇ ਇਹ ਜਿਹੜਾ ਚੈਲੰਜ ਕਰ ਰਿਹਾ ਖੁੱਲਾ ਵੀ ਇੰਡੀਆ ਦੇ ਵਿੱਚ ਕੋਈ ਵੀ ਬਰਾਬਰ ਹੋਵੇ, ਕਹਿੰਦਾ ਜਦੋਂ ਜਾ ਕੇ ਝੰਡੀ ਲਾ ਦੇਣਾ ਤਾਂ ਕੋਈ ਬਰਾਬਰ ਦਾ ਨਹੀਂ ਆਉਂਦਾ ਤੇ ਝੰਡੀ ਆਪਾਂ ਫਤਿਹ ਕਰਕੇ ਆਈਦੀ ਹੈ ਤੇ ਆਪਾਂ ਜਿੱਤ ਕੇ ਆਈਦਾ ਤੇ ਪੰਜ ਹਜ਼ਾਰ ਡੰਡ ਕਿਸੇ ਤੋਂ ਨਹੀਂ ਲੱਗਦਾ। ਇਹ ਸਵੇਰ ਦਾ ਇਸ ਬੱਸ ਸਟੈਂਡ ਦੇ ਵਿੱਚ ਇਹੀ ਗੱਲ ਕਹਿ ਰਿਹਾ ਸੀ, ਕਹਿੰਦਾ ਪੰਜ ਹਜ਼ਾਰ ਡੰਡ ਲਾਓ ਬਰਾਬਰ, ਫਿਰ ਪਤਾ ਲੱਗ ਜੇ। ਕਹਿੰਦਾ ਆਪਾਂ ਵੀ ਉਸ ਦਿਨ ਤੋਂ ਬਾਅਦ ਕਹਿੰਦਾ ਆਪਾਂ ਡੰਡ ਲਾਉਣਾ ਹੀ ਛੱਡ ਦਾਂਗੇ। ਕੀ ਕਹਿੰਦਾ ਗੱਲਬਾਤ ਉਹ ਸੁਣ ਲਓ ਤੁਸੀਂ ਇਹਦੀ।
ਰਤੀ ਤੋਂ ਆਇਆ ਜੀ ਮੈਂ, ਜ਼ਿਲ੍ਹਾ ਫਤਿਹਾਬਾਦ ਹਰਿਆਣੇ ਤੋਂ ਜੀ।
ਹੂੰ।
ਤੇ ਸਵੇਰੇ ਉੱਠ ਕੇ ਆ ਗਿਆ ਇੱਧਰ ਮਾਨਸਾ ਜੀ ਵੀ ਮੈਂ ਡੰਡ ਬੈਠਕਾਂ ਮਾਰਦਾ ਜੀ।
ਅੱਛਾ, ਕੀ ਮੁਕਾਬਲਾ ਕੀ ਹੈ, ਮਾੜਾ ਸਮਝਾਓ ਇਹ।
ਮੁਕਾਬਲਾ ਇਹ ਹੈ ਜੀ ਵੀ ਮੈਂ ਦੇਖਣਾ ਚਾਹੁੰਦਾ ਵੀ ਮੇਰੇ ਬਰਾਬਰ ਕੋਈ ਨੌਜਵਾਨ ਪੰਜ ਹਜ਼ਾਰ ਲਗਾਤਾਰ ਇੱਕ ਸਾਹ 'ਚ ਡੰਡ ਮਾਰ ਸਕਦਾ ਜਾਂ ਨਹੀਂ ਜੀ।
ਅੱਛਾ।
ਇਸ ਤਰ੍ਹਾਂ ਮੈਂ ਘੁੰਮਦਾ ਰਹਿੰਦਾ ਗੱਡੀਆਂ ਤੇ ਜੀ।
ਅੱਛਾ, ਕਹਿੰਦਾ ਮੇਰੇ ਮੁਕਾਬਲੇ ਦਾ ਕੋਈ ਆ ਜੇ ਪੰਜ ਹਜ਼ਾਰ ਲਾ ਕੇ ਦਿਖਾ ਦੇ।
ਪੰਜਾਬ ਦਾ ਗੇੜਾ ਕਿਉਂ ਪਹਿਲਾਂ ਹਰਿਆਣੇ ਤੋਂ ਤੁਸੀਂ ਪੰਜਾਬ ਦੇ ਵਿੱਚ ਕਿਵੇਂ?
ਪੰਜਾਬ 'ਚ ਐਂ ਹੈ ਜੀ, ਕਹਿੰਦੇ ਨੇ ਪੰਜਾਬ ਖਤਮ ਹੋਈ ਜਾਂਦਾ, ਸੋਨੇ ਦੀ ਚਿੜੀ ਹੈ ਪੰਜਾਬ, ਮੁੰਡੇ ਨਸ਼ਾ ਕਰੀ ਜਾਂਦੇ ਨੇ।
ਹੂੰ ਹੂੰ
ਮੈਂ ਕਿਹਾ ਚੱਲ ਜਾ ਕੇ ਉੱਥੇ ਵੇਟ ਮਾਰ ਲਾਂ ਡੰਡ ਬੈਠਕਾਂ, ਮੇਰੀ ਰੀਸ ਕਰਕੇ ਮੁੰਡੇ ਸੁਧਰ ਜਾਣਗੇ ਜੀ।
ਕਹਿੰਦਾ ਪੰਜਾਬ 'ਚ ਤਾਂ ਆਇਆ ਹਰਿਆਣੇ ਤੋਂ, ਕਹਿੰਦਾ ਵੀ ਲੱਗਦਾ ਵੀ ਪੰਜਾਬ ਖਤਮ ਹੋਈ ਜਾਂਦਾ, ਨਸ਼ਾ ਬਹੁਤ ਜ਼ਿਆਦਾ, ਤੇ ਉਸੇ ਗੱਲ ਪਿੱਛੇ ਇਹ ਬੰਦਾ ਪੰਜਾਬ ਆ ਗਿਆ ਲੋਕਾਂ ਨੂੰ ਜਾਗਰੂਕ ਕਰਨ
ਅੱਛਾ, ਕੀ ਮੈਸੇਜ ਦਵੋਗੇ ਨੌਜਵਾਨਾਂ ਨੂੰ ਜਿਹੜੇ
ਨੌਜਵਾਨਾਂ ਨੂੰ ਇਹ ਹੈ ਜੀ ਨਸ਼ਿਆਂ ਨੂੰ ਵੀਰੇ ਨਸ਼ਾ ਛੱਡ ਦਿਓ ਜੀ, ਕੋਈ ਫਾਇਦਾ ਨਹੀਂ ਨਸ਼ਿਆਂ 'ਚ।
ਵਾਸਤੇ। ਉਪਰਾਲਾ ਕਿਵੇਂ ਲੱਗਦਾ ਉਹ ਦੱਸਿਓ। ਹੂੰ ਹੂੰ
ਚਾਰ ਦਿਨਾਂ ਦੀ ਜ਼ਿੰਦਗੀ ਹੈ, ਨੰਗੇ ਆਇਆ ਤੇ ਨੰਗੇ ਹੀ ਜਾਣਾ, ਕੁਛ ਨਹੀਂ ਲੈ ਕੇ ਜਾਣਾ।
ਹੂੰ।
ਆਪਾਂ ਆਪਦਾ ਸਰੀਰ ਨਾ ਖਰਾਬ ਕਰੋ ਵੀਰੇ।
ਕਿੰਨੇ ਵਜੇ ਉੱਠਦਾ ਬਾਈ?
ਇੱਕ ਵਜੇ ਉੱਠਦਾ ਜੀ, ਇੱਕ ਵਜੇ ਰੇਸ ਲਾ ਕੇ ਇੱਕ ਪੈਰ ਤੇ ਜੀ ਟੰਗ ਤੇ ਡੰਡ ਬੈਠਕਾਂ ਕੱਢਣ ਲੱਗ ਜਾਂਦਾ ਜੀ।
ਕੀ ਕਰਦਾ ਉਸ ਤੋਂ ਬਾਅਦ? ਹੂੰ
ਔਰ ਜੀ ਮੈਂ ਮੋਦੀ ਤੋਂ ਚੀਤਾ ਵੀ ਮੰਗਿਆ ਸੀਗਾ, ਚੀਤੇ ਨਾਲ ਵੀ ਲੜਨਾ ਚਾਹੁੰਦਾ ਮੈਂ, ਚੀਤੇ ਨਾਲ।
ਹੂੰ। ਓਏ ਹੋਏ, ਅੱਛਾ, ਕੀ ਬਾਤ ਹੈ।
ਇਹ ਕਾਂਗਰਸ ਦੀ ਸਰਕਾਰ ਸੀਗੀ ਹਰਿਆਣੇ 'ਚ, ਉਦੋਂ ਦਾ ਮੰਗਿਆ ਚੀਤਾ ਮੈਂ। ਮੇਰਾ ਵਿਆਹ ਹੋ ਗਿਆ, ਹੁਣ ਵੀ ਕਹਿੰਦਾ ਮੈਨੂੰ ਚੀਤਾ ਚਾਹੀਦਾ ਲੜਨ ਵਾਸਤੇ। ਮੋਦੀ ਨੂੰ ਆਖਿਆ ਜੀ।
ਕਹਿੰਦਾ ਮੋਦੀ ਤੋਂ ਚੀਤਾ ਮੰਗਿਆ, ਕਹਿੰਦਾ ਵੀ ਮੈਂ ਲੜਨਾ ਹੈ ਚੀਤੇ ਦੇ ਨਾਲ।
ਮੋਦੀ ਦਾ ਜਿਹੜਾ ਪੀਓ ਹੈ ਮਦਨ ਸਿੰਘ, ਉਹਦਾ ਨੰਬਰ ਮੇਰੇ ਕੋਲ ਹੈ, ਉਹਨੇ ਫੋਨ ਵੀ ਕੀਤਾ ਜੀ ਮੈਨੂੰ, ਮੋਦੀ ਦੇ ਪੀਓ ਨੇ।
ਅੱਛਾ,
ਮੁੰਬਈ 'ਚੋਂ ਵੀ ਫੋਨ ਆਉਂਦੇ ਨੇ ਐਕਟਰਨੀਆਂ ਦੇ, ਉਹ ਵੀ ਗੱਲਾਂ ਕਰਦੇ ਨੇ ਜੀ, ਕਹਿੰਦੇ ਤੁਸੀਂ ਮੁੰਬਈ 'ਚ ਆਓ ਜੀ।
ਕਹਿੰਦਾ ਬਾਈ ਇੰਨੇ ਸਾਲ ਹੋ ਗਏ, ਉਦੋਂ ਮੈਂ ਕੁਆਰਾ ਸੀ ਤੇ ਹੁਣ ਮੇਰਾ ਵਿਆਹ ਹੋ ਗਿਆ, ਹਲੇ ਤੱਕ ਮੈਨੂੰ ਚੀਤਾ ਨਹੀਂ ਦਿੱਤਾ, ਲੜ ਕੇ ਦੇਖਣਾ, ਚੀਤੇ ਦੇ ਨਾਲ ਜ਼ੋਰ ਅਜਮਾਉਣਾ ਹੈ। ਤੇ ਦੋਸਤੋ, ਤੁਹਾਡੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਆ ਬਾਈ ਦੀ ਵੀਡੀਓ ਦੇਖ ਕੇ ਵੀ ਤੁਹਾਡਾ ਇਸ ਬਾਰੇ ਕੀ ਕਹਿਣਾ ਤੇ ਕੋਈ ਮੁਕਾਬਲੇ ਦਾ ਹੈਗਾ ਜੇ ਕੋਈ, ਉਹ ਵੀ ਕਮੈਂਟ ਕਰਕੇ ਦੱਸ ਦਿਓ। ਤੇ ਇਹ ਬਾਈ ਜਿਹੜਾ ਹੈ ਕਹਿੰਦਾ ਵੀ ਖੁੱਲਾ ਸੱਦਾ ਹੈ, ਜੇ ਕੋਈ ਪੰਜ ਹਜ਼ਾਰ ਡੰਡ ਲਾ ਦੇ ਤੇ ਮੇਰੇ ਬਰਾਬਰ ਸਵੇਰੇ ਉੱਠ ਕੇ ਕਹਿੰਦਾ ਇੱਕ ਲੱਤ ਤੇ ਦੋ ਕਿਲੋਮੀਟਰ ਤੱਕ ਜਿਹੜਾ ਭੱਜਦਾ ਇਹ। ਤਾਂ ਹੁਣ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।